ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ BBN Punjab ਤੇ ਮੈਂ ਹਾਂ ਤੁਹਾਡਾ ਹੋਸਟ ਸਤਨਾਮ ਸਿੰਘ ਚਾਹਲ। ਅੱਜ ਇੱਕ ਅਹਿਮ ਵਿਸ਼ੇ ਨਾਲ ਗੱਲ ਕਰਨ ਜਾ ਰਿਹਾ। ਕੁਝ ਰਿਸ਼ਤੇ ਹੁੰਦੇ ਆ ਖੂਨ ਦੇ ਤੇ ਕੁਝ ਰਿਸ਼ਤੇ ਹੁੰਦੇ ਆ ਰੂਹ ਦੇ। ਕਈ ਵਾਰ ਜਿਹੜੇ ਰੂਹ ਦੇ ਰਿਸ਼ਤੇ ਹੈ, ਉਹ ਖੂਨ ਦੇ ਰਿਸ਼ਤਿਆਂ ਨਾਲੋਂ ਵੀ ਵੱਧ ਪਿਆਰੇ ਹੋ ਜਾਂਦੇ ਆ ਤੇ ਉਹਨਾਂ ਨਾਲ ਜਿਹੜਾ ਵਰਤਾਵ ਹੈ ਸਾਡਾ ਬਹੁਤ ਵਧੀਆ ਹੋ ਜਾਂਦਾ। ਕਈ ਵਾਰ ਇੱਕ ਪੁਸ਼ਤ ਚੱਲਦਾ, ਦੋ, ਤਿੰਨ, ਤੇ ਜਦੋਂ ਚੌਥੀ ਪੁਸ਼ਤ ਤੇ ਗੱਲ ਆ ਜੇ ਤੇ ਫਿਰ ਮਨ ਦੇ ਵਿੱਚ ਆਇਆ ਕਿ ਵੀਡੀਓ ਕਰੀਏ। ਮੈਂ ਇਸ ਵੇਲੇ ਆਪਣੇ ਦੂਜੇ ਘਰ ਪਟਿਆਲੇ ਦੇ ਵਿੱਚ ਮੌਜੂਦ ਹਾਂ। ਦੋ ਘਰ ਮੈਂ ਤਾਂ ਕਹਿ ਰਿਹਾ, ਇੱਕ ਮੇਰਾ ਬਲਾਚੌਰ ਦੇ ਨੇੜੇ ਧੌਲਾ ਪਿੰਡ ਹੈ, ਜਿਹੜਾ ਸਾਡਾ ਜੱਦੀ ਘਰ ਹੈ। ਦੂਸਰਾ ਘਰ ਸਾਡੇ ਤਾਏ ਜੀ ਦਾ ਘਰ ਹੈ, ਜਿਹੜਾ ਪਟਿਆਲੇ ਦੇ ਵਿੱਚ ਹੈ। ਤਾਇਆ ਜੀ ਹੋਣਾਂ ਨਾਲ ਸਾਡਾ ਖੂਨ ਦਾ ਰਿਸ਼ਤਾ ਭਾਵੇਂ ਨਹੀਂ ਹੈ, ਪਰ ਰੂਹ ਦਾ ਜਿਹੜਾ ਰਿਸ਼ਤਾ ਹੈ, ਉਹ ਬੜਾ ਅਹਿਮ ਹੈ। ਤੇ ਇੱਕ ਵਾਰ ਅੱਜ ਇਹਨਾਂ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਏ ਹਾਂ। ਸਾਡੇ ਦਾਦਾ ਜੀ ਪਟਿਆਲੇ ਦੇ ਵਿੱਚ ਪੋਲਟਰੀ ਇੰਸਪੈਕਟਰ ਦੀ ਜੌਬ ਕਰਦੇ ਰਹੇ। ਪੰਜਾਬ 'ਚ ਵੱਖ-ਵੱਖ ਜਗ੍ਹਾ ਉਹਨਾਂ ਦਾ ਜਾਣਾ ਹੋਇਆ ਤੇ ਤਾਇਆ ਜੀ ਹੋਣਾਂ ਨਾਲ ਕਿੱਦਾਂ ਉਹਨਾਂ ਦਾ ਮੇਲ ਹੋਇਆ ਤੇ ਅੱਜ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤਾਇਆ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਸਭ ਠੀਕ ਹੈ ਜੀ।
ਤੇ ਪਹਿਲਾਂ ਤਾਂ ਤੁਸੀਂ ਆਪ ਜੀ ਦਾ ਪਿੰਡ ਦੱਸੋ, ਤੁਹਾਡਾ ਪਿੰਡ ਕਿਹੜਾ ਹੈ ਜੀ?
ਸਾਡਾ ਪਿੰਡ ਜੀ ਬੋਧਨੀ ਹੈ।
ਇਹ ਕਿੱਥੇ ਕੁ ਪੈਂਦਾ ਜੀ ਇਹ ਬੋਧਨੀ?
ਇਹ ਭੇਵੇ ਦੇ ਕੋਲ ਪੈਂਦਾ ਹੈ, 84 ਪਿੰਡ ਦੇ ਕੋਲ।
ਜੀ।
ਹਾਂਜੀ।
ਤੇ ਤੁਸੀਂ ਪਟਿਆਲੇ ਕਦੋਂ ਆਏ ਸੀ, ਜਦੋਂ ਦਾਦਾ ਜੀ ਹੋਣਾਂ ਨਾਲ ਤੁਹਾਡਾ?
ਅਸੀਂ ਛੋਟੇ ਛੋਟੇ ਸੀ ਜੀ, ਅਸੀਂ ਇੱਥੇ ਚੂਚੇ ਵਿੱਚ ਚੁੱਕਣ ਆਉਂਦੇ ਹੁੰਦੇ ਸੀ। ਜੀ। ਤੇ ਸ਼ਮਸ਼ੇਰ ਸਿੰਘ ਤੋਂ ਚੁੱਕਦੇ ਸੀ ਤੇ ਫਿਰ ਸਾਡੀ ਮੁਲਾਕਾਤ ਹੋਈ, ਉਹਨਾਂ ਨੇ ਇੱਧਰ ਗੱਲ ਕਰਾਤੀ। ਜੀ। ਫਿਰ ਅਸੀਂ ਇਹਨਾਂ ਕੋਲੋਂ ਮਾਲ ਲੈਣ ਲੱਗ ਗਏ। ਜੀ। ਫਿਰ ਸਾਡਾ ਇਹਨਾਂ ਨਾਲ ਬਹੁਤ ਵਧੀਆ ਘਰ ਵਾਂਗਰ ਸਹਿਚਾਰਾ, ਪ੍ਰੇਮ ਬਣ ਗਿਆ। ਜੀ। ਤੇ ਸਾਨੂੰ ਦੇਖ ਲਓ ਜੀ, ਇਹ ਹੁਣ 50 ਸਾਲ ਹੋ ਗਏ ਨੇ ਇਹਨਾਂ ਨਾਲ ਮੇਲ ਜੋਲ ਹੁੰਦਿਆਂ। ਪਹਿਲਾਂ ਡੈਡੀ ਜੀ ਨਾਲ ਮੇਲ ਜੋਲ ਸੀ, ਜੀ। ਅੱਗੇ ਪੁੱਤਰ ਭਰਾ ਬਣ ਗਿਆ। ਤੇ ਸਾਨੂੰ ਦੇਖ ਲਓ ਜੀ, ਹੁਣ ਅਸੀਂ ਬਿਰਧ ਹੋ ਗਏ ਆਂ ਦੋਵੇਂ ਭਰਾ। ਅੱਗੇ ਇਹਨਾਂ ਦੀ ਭਰਾਵਾਂ ਭਰਾਵਾਂ ਦੀ ਵੀ ਬਹੁਤ ਵਧੀਆ ਅੱਗੇ ਨਿਭਣ ਡਈ ਏ। ਜੀ। ਅੱਗੇ ਸਾਡੇ ਪੋਤਰਾ ਜੀ ਨੇ ਜਿਹੜੇ, ਉਹ ਵੀ ਦੋਵੇਂ ਘਰ ਕਹਿੰਦੇ ਨੇ ਅਸੀਂ ਬਹੁਤ ਵਧੀਆ ਅੱਗੇ ਮੇਲ ਜੋਲ ਕਰਾਂਗੇ, ਅਸੀਂ ਇਸੇ ਤਰ੍ਹਾਂ ਹੀ ਵਰਤਾਂਗੇ।
ਤੇ ਮੈਂ ਇੱਕ ਤਾਇਆ ਜੀ ਤੁਹਾਨੂੰ ਗੱਲ ਪੁੱਛਾਂਗਾ, ਹਾਂਜੀ। ਜਦੋਂ ਕੋਈ ਅਣਜਾਣ ਬੰਦਾ ਮਿਲਦਾ, ਪਹਿਲਾਂ ਉਹ ਅੰਕਲ ਹੁੰਦਾ ਜਾਂ ਬਜ਼ੁਰਗ ਹੁੰਦਾ, ਜਿਹੜੀ ਤੁਸੀਂ ਡੈਡੀ ਜੀ ਵਾਲੀ ਗੱਲ ਕੀਤੀ, ਉਹ ਡੈਡੀ ਵਾਲਾ ਰਿਸ਼ਤਾ ਕਿਵੇਂ ਜੁੜਿਆ ਜੀ ਉਸ
ਉਹ ਦੇਖੋ ਜੀ, ਅਸੀਂ ਇਹਨਾਂ ਨਾਲ ਕੰਮ ਕਰਨ ਲੱਗੇ, ਇਹਨਾਂ ਨੇ ਸਾਨੂੰ ਬਹੁਤ ਵਧੀਆ ਹਦਾਇਤਾਂ ਦਿੱਤੀਆਂ। ਜੀ। ਸਾਨੂੰ ਅਸਲੀ ਤੁਰਨਾ ਇਹਨਾਂ ਨੇ ਸਿਖਾਇਆ ਵੀ ਇਹ ਦੋ ਪੈਰਾਂ ਤੇ ਕਿਵੇਂ ਤੁਰੀਦਾ ਹੈ। ਜੀ। ਇਹਨਾਂ ਦੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਇੱਥੇ ਤੱਕ ਪਹੁੰਚਾ ਤਾ ਵੀ ਅਸੀਂ ਪਰਮਾਤਮਾ ਦੀ ਦੇਣ ਦੇ ਨਹੀਂ ਸਕਦੇ ਜੀ, ਜੀ। ਜਿਹੜੇ ਟਾਈਮ ਤੇ ਇਹਨਾਂ ਪਹੁੰਚਾਇਆ ਸਾਨੂੰ।
ਜੀ, ਜੀ, ਜੀ।
ਹਾਂਜੀ।
ਤੇ ਪਟਿਆਲੇ ਫਿਰ ਜਦੋਂ ਤੁਸੀਂ ਆਏ ਸੀ, ਉਸ ਵੇਲੇ ਇੱਥੇ ਜਗ੍ਹਾ ਕਿਰਾਏ ਵਗੈਰਾ ਤੇ ਰਹਿੰਦੇ ਸੀ?
ਪਹਿਲਾਂ ਅਸੀਂ ਕਿਰਾਏ ਤੇ ਰਹਿੰਦੇ ਸੀ ਜੀ। ਜੀ। ਉਸ ਤੋਂ ਬਾਅਦ ਫਿਰ 5-6 ਸਾਲ ਬਾਅਦ ਇਹ ਜਗ੍ਹਾ ਲਈ। ਜੀ। ਇਹਦੇ 'ਚ ਡੈਡੀ ਜੀ ਦਾ ਵੀ ਹਿੱਸਾ ਸੀ। ਜੀ। ਅਸੀਂ ਫਿਰ ایہناں نے ہولی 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 بہت چر بعد فیر ایہہ سانوں دے دتی۔
جی۔
ایہہ ساڈا گھر والا ای کم اے، جے ایہہ ہن وی ساڈے کول جگہ منگن تے اسیں اونے پیسیاں چ ایہناں نوں دین نوں تیار آں۔
جی، جی۔
وی ساڈا جیویں پریم بھاؤ اے، اوہ بنیا رہوے جی۔
جی، جی، جی۔
ہاں جی۔
تے میں جدوں ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਜਾਂ ਤੁਸੀਂ ਗੱਲ ਕਰਦੇ ਹੁੰਦੇ ਸੀ ਕਿ ਤੁਹਾਡੇ ਦੋ ਘਰ ਹੈ, ਇੱਕ ਪਟਿਆਲੇ ਹੈ ਤੇ ਇੱਕ ਤੁਹਾਡਾ ਪਿੰਡ ਵਾਲਾ ਘਰ ਹੈ।
ਹਾਂਜੀ।
ਤੇ ਤੁਸੀਂ ਸਾਡੇ ਕੋਲ ਆਉਂਦੇ ਹੋ ਤੇ ਅਸੀਂ ਤੁਹਾਡੇ ਕੋਲ ਆਉਂਦੇ, ਸਾਨੂੰ ਐਦਾਂ ਨਹੀਂ ਮਹਿਸੂਸ ਹੋਇਆ ਕਦੇ ਕਿ ਅਸੀਂ ਕਿਤੇ ਬਾਹਰ ਚਲੇ ਗਏ ਜਾਂ ਰਿਸ਼ਤੇਦਾਰੀ 'ਚ ਚਲੇ ਗਏ ਜੀ।
ਦੇਖੋ ਜੀ, ਇਹੋ ਜਿਹੇ ਤੇ ਸੱਕੇ ਭਰਾ ਨਹੀਂ ਵਰਤਦੇ ਜਿਵੇਂ ਅਸੀਂ ਵਰਤਦੇ ਆਂ।
ਜੀ।
ਅਸੀਂ ਜੋ ਭਰਾ ਦਾ ਵਿਆਹ ਵੀ ਉੱਥੇ ਕਰਕੇ ਆਏ।
ਜੀ।
ਉੱਥੇ ਇਹ ਵੀ ਰੌਲਾ ਪੈ ਗਿਆ ਵੀ ਇਹ ਦੋਏ ਭਰਾ ਨੇ ਤੇ ਸਾਨੂੰ ਇੱਕ ਮੁੰਡਾ ਦੱਸ ਕੇ ਵਿਆਹ ਕਰਾਂਦੇ ਨੇ।
ਜੀ।
ਤੇ ਅਸੀਂ ਭਾਵੇਂ ਇੱਥੇ ਸੀ, ਪਰ ਸਾਡਾ ਇਹ ਵੀ ਰੌਲਾ ਪਿਆ, ਪਰ ਅਸੀਂ ਹੈ ਏਦਾਂ ਵਾ ਜਿਵੇਂ ਸੱਕਿਆਂ ਤੋਂ ਵੀ ਵੱਧ ਆ।
ਜੀ।
ਤੇ ਖੂਨ ਦਾ ਰਿਸ਼ਤਾ ਕੀ ਹੁੰਦਾ, ਅਸੀਂ ਤੇ ਇੰਨਾ ਵੀ ਬਹੁਤ ਰੱਬ ਦਾ ਧੰਨਵਾਦ ਕਰਦੇ ਆਂ।
ਜੀ।
ਵੀ ਸਾਡੀ ਇਵੇਂ ਸਾਰੀ ਉਮਰ ਵਿਧੀ ਹੈ, ਅੱਗੇ ਸਾਡੇ ਬੱਚਿਆਂ ਦੀ ਵੀ ਇਵੇਂ ਨਿਭ ਜਾਏ।
ਜੀ, ਜੀ।
ਹਾਂਜੀ।
ਤੇ ਸਾਡੇ ਬਜ਼ੁਰਗਾਂ ਨੇ ਇੱਕ ਸੇਵਿੰਗ ਵਾਲੀ ਗੱਲ ਦੱਸਦੇ ਹੁੰਦੇ ਸੀ ਕਿ ਬਚਤ ਕਿਵੇਂ ਕਰਨੀ ਹੈ, ਤੇ ਉਹਦੇ 'ਚ ਤੁਹਾਨੂੰ ਵੀ ਕੁਛ ਦੱਸਿਆ ਉਹਨਾਂ ਨੇ ਵੀ ਜਿਹੜੀ ਕਮਾਈ ਕਰਦੇ ਉਹਦੇ ਵਿੱਚ ਜਿਹੜੇ ਪੈਸੇ ਜੋੜਨੇ ਆ?
ਉਹ ਦੇਖੋ ਜੀ, ਅਸੀਂ ਹੌਲੀ ਹੌਲੀ ਜਿਵੇਂ ਇਹ ਦੱਸੀ ਗਏ, ਸਾਰੇ ਕੰਮ ਕਰੇ, ਜਗ੍ਹਾ ਵੀ ਇਸੇ ਤਰ੍ਹਾਂ ਲਈ, ਹੋਰ ਭੈਣਾਂ ਭਰਾਵਾਂ ਦੇ ਵਿਆਹ ਵੀ ਅਸੀਂ ਇਸੇ ਤਰ੍ਹਾਂ ਕੀਤੇ।
ਜੀ।
ਸਾਡੇ ਸਾਰੇ ਪਰਮਾਤਮਾ ਨੇ ਕਾਰਜ ਇੱਥੋਂ ਹੀ ਸੂਤ ਕੀਤੇ ਨੇ।
ਜੀ।
ਇਹ ਜਿਹੜੇ ਬੱਚੇ ਅਸੀਂ ਬਾਹਰ ਭੇਜੇ ਨੇ, ਪਹਿਲਾਂ ਦੁਬਈ ਭੇਜਿਆ, ਉਹਨੂੰ 22 ਸਾਲ ਹੋ ਗਏ ਨੇ ਜੀ।
ਜੀ। ਜੀ।
ਉਸ ਤੋਂ ਬਾਅਦ ਛੋਟੇ ਬੇਟੇ ਨੂੰ ਅੱਜ 7 ਸਾਲ ਹੋ ਗਏ ਨੇ ਅਮਰੀਕਾ ਭੇਜਿਆ।
ਜੀ।
ਇਹਨਾਂ ਦੀ ਬਦੌਲਤ ਇੱਥੇ ਆਣ ਕੇ ਅਸੀਂ ਇਹ ਕਾਮਯਾਬ ਹੋਏ ਤੇ ਇਹ ਜਿਹੜੇ ਰੱਬ ਦੇ ਝੂਟੇ ਨੇ ਅਸੀਂ ਤਾਂ ਵੇਖੇ ਨੇ। ਪਰਮਾਤਮਾ ਨੇ, ਇਹ ਸਾਡੇ ਡੈਡੀ ਜੀ ਨੇ ਸਾਨੂੰ ਸਾਰੇ ਸਬਕ ਸੁਣਾਏ। ਅਸੀਂ ਬਿਲਕੁਲ ਅਨਪੜ੍ਹ ਬੰਦੇ ਸੀ, ਜਿਹੜੀ ਪੌੜੀ ਤੇ ਚੜ੍ਹਾਇਆ ਅਸੀਂ ਚੜ੍ਹ ਨਹੀਂ ਸਕਦੇ, ਇਹ ਡੈਡੀ ਜੀ ਨੇ ਸਾਨੂੰ ਚੜ੍ਹਾਏ ਨੇ।
ਜੀ, ਜੀ।
ਹਾਂਜੀ।
ਜੀ।
ਅੱਗੇ ਜਿਹੜਾ ਭਰਾ ਹੈ ਸਾਡਾ, ਉਹ ਪੜ੍ਹਿਆ ਲਿਖਿਆ ਸੀ, ਉਹ ਸਾਨੂੰ ਬਹੁਤ ਆਣ ਕੇ ਰੋਜ਼ ਸਮਝਾ ਦਿੰਦਾ ਸੀ ਵੀ ਐਵੇਂ ਨਹੀਂ ਐਵੇਂ ਕਰੋ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰੋ। ਅਸੀਂ ਉਸ ਨਾਲ ਬਹੁਤ ਕਾਮਯਾਬ ਹੋਏ ਜੀ।
ਮੈਂ ਇੱਕ ਹੋਰ ਦੇਖੀ ਫਾਦਰ ਸਾਹਿਬ ਦੀ ਗੱਲ, ਉਹਨਾਂ ਨੇ ਜਦ ਵੀ ਕੋਈ ਕੰਮ ਕਰਨਾ ਹੁੰਦਾ, ਤੁਹਾਨੂੰ ਪਹਿਲਾਂ ਫੋਨ ਲਾ ਲੈਂਦੇ ਵੀ ਵੱਡੇ ਵੀਰ, ਆਹ ਕੰਮ ਕਰਨਾ ਤੇ ਦੱਸੋ ਕਿੱਦਾਂ ਕਰੀਏ।
ਇਹ ਦੇਖੋ ਜੀ, ਇਹ ਸਾਡੇ ਪਿਆਰ ਦੀ ਗੱਲ ਏ। ਜਦੋਂ ਵੀ ਕੋਈ ਕੰਮ ਸਿਆਣੇ ਬੰਦੇ ਕਰਦੇ ਨੇ, ਆਪਣੇ ਫਾਦਰ ਨੂੰ ਪੁੱਛਦੇ ਨੇ ਜਾਂ ਭਰਾ ਨੂੰ ਪੁੱਛਦੇ ਨੇ।
ਜੀ।
ਜਿਹੜਾ ਅਕਲਮੰਦ ਹੁੰਦਾ, ਉਸ ਨੂੰ ਹੀ ਬੰਦਾ ਪੁੱਛਦਾ ਹੈ, ਦੂਜੇ ਨੂੰ ਨਹੀਂ ਪੁੱਛਦਾ।
ਜੀ।
ਜਿੱਦਾਂ ਹੁਣ ਆਪਣੇ ਭੈਣ ਭਰਾ ਵੀ ਸਾਥ ਨਹੀਂ ਦਿੰਦੇ, ਜਿਹੜਾ ਭਰਾ ਹੁੰਦਾ ਨਾ ਬਣਿਆ ਧਰਮ ਦਾ, ਉਹ ਸਾਥ ਦੇ ਜਾਂਦਾ ਹੈ ਜੀ।
ਜੀ। ਜੀ, ਜੀ।
ਹਾਂਜੀ।
ਜਿਵੇਂ ਹੁਣ ਅਸੀਂ ਕੱਲ੍ਹ ਮੋਟਰ ਲੈਣ ਵਾਸਤੇ ਆਏ ਸੀ, ਉਹਨਾਂ ਨੇ ਕਿਹਾ ਕਿ ਤਾਇਆ ਜੀ ਨੂੰ ਨਾਲ ਲੈ ਕੇ ਜਾਣਾ, تے ਚਲੋ ਭੇਜ ਤੁਸੀਂ ਵੱਡੇ ਭਰਾ ਨੂੰ ਦਿੱਤਾ ਨਾਲ, ਤਾਂ ਵੀ ਸਾਡਾ ਫਾਇਦਾ ਹੋ ਗਿਆ।
ਹਾਂਜੀ। ہاں ਜੀ، ਦੇਖੋ ਜੀ, ਇਹ ਤੇ ਇੱਕ ਇੱਜ਼ਤ ਮਾਣ ਹੁੰਦਾ ਹੈ, ਅੱਗੇ ਪਰਮਾਤਮਾ ਰੱਖਣ ਵਾਲਾ ਵੀ ਇੱਜ਼ਤ ਮਾਣ ਬਹੁਤ ਹੁੰਦਾ ਹੈ। ਜੀ। ਬਹੁਤ ਖੁਸ਼ ਹੋਏ ਜੀ, ਇਹਨਾਂ ਨੂੰ 5000 ਰੁਪਈਆ ਰਿਆਇਤ ਮਿਲ ਗਈ, ਨਾਲੇ ਉਹਦੇ ਨਾਲ ਵਧੀਆ ਮੋਟਰ ਮਿਲ ਗਈ।
ਜੀ, ਜੀ।
ਤੇ ਇਹਨਾਂ ਦੋਵਾਂ ਦਾ ਅੱਗੇ ਭਰਾਵਾਂ ਭਰਾਵਾਂ ਦਾ ਵੀ ਇਸੇ ਤਰ੍ਹਾਂ ਬਹੁਤ ਮਾਣ ਹੋਇਆ ਤੇ ਆਣ ਕੇ ਬੜੇ ਖੁਸ਼ ਹੋਏ ਜੀ।
ਜੀ, ਜੀ। ਹਾਂ ਜੀ। ਤਾਇਆ ਜੀ, ਗੱਲ ਕਰੀਏ ਪਰਮਾਤਮਾ ਦਾ ਕਿੰਨਾ ਕੁ ਸ਼ੁਕਰਗੁਜ਼ਾਰ ਹੋ, ਅੱਜ ਇੱਕ ਆਲੀਸ਼ਾਨ ਕੋਠੀ ਹੈ ਪਟਿਆਲੇ ਦੇ ਵਿੱਚ, ਬੱਚੇ ਤੁਹਾਡੇ ਸਾਰੇ ਸੈੱਟ ਨੇ, ਇੱਕ ਦੁਬਈ ਦੇ ਵਿੱਚ ਟਰਾਂਸਪੋਰਟਰ ਹੈ ਸਾਡੇ ਸੁਰਜੀਤ ਭਾਜੀ, ਉਹਨਾਂ ਦੀ ਫੈਮਿਲੀ ਵੀ ਦੁਬਈ 'ਚ ਫਿੱਟ ਹੈ, ਤੇ ਛੋਟੇ ਬੇਟੇ ਦੀ ਅਮਰੀਕਾ ਦੇ ਵਿੱਚ, ਐਸੇ ਤਰ੍ਹਾਂ ਬੇਟੀ ਵੀ ਅਮਰੀਕਾ 'ਚ ਹੈ, ਤੇ ਕਿੰਨਾ ਕੁ ਸ਼ੁਕਰਗੁਜ਼ਾਰ ਹੈ ਵਾਹਿਗੁਰੂ ਦੇ?
ਮੈਂ ਕਿਹਾ ਜੀ, ਅਸੀਂ ਤੇ ਇੰਨਾ ਵੀ ਦਿਨ ਰਾਤ ਵੀ ਧੰਨਵਾਦ ਕਰੀਏ ਨਾ, ਜੀ। ਅਸੀਂ ਉਹ ਵੀ ਨਹੀਂ ਸ਼ੁਕਰਗੁਜ਼ਾਰ ਕਰ ਸਕਦੇ, ਜੀ। ਜਿੰਨਾ ਕੁ ਸਾਡਾ ਇਹ ਰੱਬ ਨੇ ਪਿਆਰ ਬਣਾਇਆ। ਜੀ। ਉਸ ਪਰਮਾਤਮਾ ਦਾ ਤੇ ਅਸੀਂ ਦੇਣ ਕਿਤੇ ਵੀ ਨਹੀਂ ਦੇ ਸਕਦੇ ਜੀ। ਫੇਰ ਸਾਨੂੰ ਉਹਨਾਂ ਨੇ ਐਸੋ ਜਿਹਾ ਹੈ ਜੀ, ਪੁੱਤਰਾਂ ਨੇ ਕੰਮ ਤੋਂ ਢਾਹ ਤਾ ਹੈ, ਮਹਾਰਾਜ ਦੇ ਘਰ ਲੀੜੇ ਲਾਇਆ ਹੈ, ਉੱਥੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ। ਇੱਕ ਤੋਂ ਇੱਕ ਬਜ਼ੁਰਗ ਸਾਨੂੰ ਬਹੁਤ ਵਧੀਆ ਮਿਲਦਾ ਹੈ, ਬਹੁਤ ਵਧੀਆ ਹੱਸ ਕੇ ਮਿਲਦੇ ਆ, ਬਹੁਤ ਵਧੀਆ ਚਾਹ ਪਾਣੀ ਪੀਈਦਾ ਹੈ, ਗੱਲਾਂ ਕਰੀਦੀਆਂ ਨੇ, ਬਹੁਤ ਵਧੀਆ ਅਸੀਂ ਲੋਕਾਂ ਦਾ ਧੰਨਵਾਦ ਕਰੀਦਾ, ਪਰਮਾਤਮਾ ਨੇ ਸਾਨੂੰ ਇੱਥੇ ਤੀਕਰ ਪਹੁੰਚਾਏ ਨੇ।
ਤੇ ਪਿੱਛੇ ਜਿਹੇ ਆਪਾਂ ਇੱਕ ਦੋਸਤੋ ਵੀਡੀਓ ਵੀ ਸਾਂਝੀ ਕੀਤੀ ਸੀ ਕਿ ਮਾਤਾ ਪਿਤਾ ਨੂੰ ਤੇ ਰਿਸ਼ਤੇਦਾਰਾਂ ਨੂੰ ਗੁਰੂ ਘਰ ਮੱਥਾ ਟਿਕਾਣ ਵਾਸਤੇ ਲੈ ਗਏ ਸੀ, ਇੱਕ ਬੱਸ ਲੈ ਕੇ ਗਏ ਸੀ। ਮੈਨੂੰ ਵੀ ਨਾਲ ਜਾਣ ਦਾ ਮੌਕਾ ਮਿਲਿਆ। ਭਾਜੀ ਨੇ ਮੈਨੂੰ ਸਪੈਸ਼ਲ ਕਿਹਾ ਕਿ ਤੁਸੀਂ ਨਾਲ ਜਾਣਾ ਹੈ ਤੇ ਤਾਂ ਸਾਡਾ ਮਨ ਲੱਗਣਾ। ਤੇ ਯਾਤਰਾ ਸ੍ਰੀ ਆਪਣੀ ਹੇਮਕੁੰਟ ਸਾਹਿਬ ਗਏ ਸੀ?
ਨਹੀਂ, ਨਹੀਂ।
ਨਹੀਂ, ਸੌਰੀ, ਹਜ਼ੂਰ ਸਾਹਿਬ ਗਏ ਸੀ।
ਹਜ਼ੂਰ ਸਾਹਿਬ।
ਉਹ ਯਾਤਰਾ ਬਾਰੇ ਵੀ ਦੱਸੋ, ਕਿਵੇਂ ਆਨੰਦ ਰਿਹਾ ਜੀ?
ਉਹ ਦੇਖੋ ਜੀ, ਸਾਡੇ ਬੇਟੇ ਨੇ ਸੁੱਖਿਆ ਸੀ ਮਾਤਾ ਤੇ ਪਿਤਾ ਨੂੰ ਮੈਂ ਲੈ ਕੇ ਜਾਣਾ ਹਜ਼ੂਰ ਸਾਹਿਬ। ਜੀ। ਫਿਰ ਉਹਨਾਂ ਦੀ ਹੌਲੀ ਹੌਲੀ ਸਲਾਹ ਏਦਾਂ ਬਣ ਗਈ ਵੀ ਹੋਰ ਵੀ 10 ਬੰਦੇ ਜਾ ਸਕਦੇ ਨੇ, ਤੇ ਛੋਟੀ ਬੱਸ ਤੋਂ ਕਰਾਂਦਾ ਕਰਾਂਦਾ ਵੱਡੀ ਬੱਸ ਕਰਾ ਲਈ।
ਜੀ।
ਦੇਖੋ ਜੀ, ਉਹਦੇ ਵਿੱਚ ਸੇਵਾ ਪਾਣੀ ਵੀ ਸਾਡੇ ਬੇਟੇ ਨੇ ਬਹੁਤ ਵਧੀਆ ਕੀਤਾ।
ਜੀ।
ਤੇ ਸਾਰੇ ਥਾਂ ਉਹਨੂੰ ਸੋਭਾ ਮਿਲੀ, ਤੇ ਜਿਹੜੇ ਡਰਾਈਵਰ ਵੀ ਨੇ ਉਹ ਇੰਨਾ ਗੁਣ ਗਾਉਂਦੇ ਨੇ ਵੀ ਜਿਹੜਾ ਸਾਨੂੰ ਲੈ ਕੇ ਗਿਆ ਵੀ ਬਹੁਤ ਵਧੀਆ ਬੱਚਾ, ਸਹੀ ਹੈ।
ਜੀ, ਜੀ।
ਤੇ ਮੇਰਾ ਹੁਣ ਵੀ ਉਹ ਫੋਨ ਕਰਦਾ ਹੈ ਵੀ ਬਹੁਤ ਵਧੀਆ ਅਸੀਂ ਉਹਦੇ ਨਾਲ ਲਾਈਫ ਕਰਦੇ ਹਾਂ, ਜਦ ਵੀ ਜਾਣਾ ਹੋਵੇ ਸਾਨੂੰ ਜ਼ਰੂਰ ਸ਼ੁਕਰਗੁਜ਼ਾਰ ਕਰਿਓ ਜੇ। ਤੇ ਮਹਾਰਾਜ ਜੀ, ਬਹੁਤ ਉਹਨਾਂ ਦਾ ਧੰਨਵਾਦ।
ਤੇ ਮੈਂ ਲਾਸਟ ਗੱਲ ਇਹ ਪੁੱਛਣੀ ਚਾਹਾਂਗਾ ਕਿ ਜਿਹੜੇ ਖੂਨ ਦੇ ਰਿਸ਼ਤੇ ਹੈ ਤੇ ਇੱਕ ਰੂਹ ਦੇ ਰਿਸ਼ਤੇ ਹੈ, ਇਹ ਰੂਹ ਦੇ ਰਿਸ਼ਤੇ ਜ਼ਿਆਦਾ ਕਈ ਵਾਰੀ ਖੂਨ ਨਾਲੋਂ ਉੱਤੇ ਹੋ ਜਾਂਦੇ ਆ।
ਦੇਖੋ ਜੀ, ਖੂਨ ਦੇ ਰਿਸ਼ਤੇ ਤੇ ਜੇ ਬਦਲ ਜਾਂਦੇ ਨੇ, ਜਿਹੜੇ ਰੂਹ ਦੇ ਰਿਸ਼ਤੇ ਨਾ ਇਹ ਪ੍ਰਮਾਤਮਾ ਜੋੜੀ ਰੱਖੇ ਤੇ ਇਸੇ ਵਰਗਾ ਰਿਸ਼ਤਾ ਹੀ ਕੋਈ ਨਹੀਂ ਹੈਗਾ।
ਜੀ।
ਤੇ ਜੇ ਨਾ ਮੰਨੇ ਕੋਈ ਤੇ ਉਹਦੇ ਵਰਗੀ ਬੇਵਕੂਫੀ ਨਹੀਂ। ਜੀ। ਪਰ ਜਿਹੜਾ ਜੋੜ ਕੇ ਰੱਖੇ, ਦੇਖੋ ਜੀ, ਅਸੀਂ ਹੁਣ ਬਿਰਧ ਹੋ ਗਏ ਆਂ, ਮੂੰਹ 'ਚ ਦੰਦ ਵੀ ਨਹੀਂ ਰਹਿ ਗਏ। ਸਾਡਾ ਭਰਾਵਾਂ ਦਾ ਅਜੇ ਵੀ ਲੈਣ ਦੇਣ ਪੁੱਛਣ ਤੋਂ ਬਗੈਰ ਅਸੀਂ ਇੱਕ ਦੂਸਰੇ ਨੂੰ ਕੋਈ ਕੰਮ ਨਹੀਂ ਕਰਦੇ।
ਜੀ ਜੀ। ਤੇ ਹੁਣ ਆਪਣੀ ਪੁਸ਼ਤ ਕਿੰਨਵੀਂ ਹੋ ਗਈ ਜੇ ਦਾਦਾ ਜੀ ਦੇ ਹਿਸਾਬ ਨਾਲ ਚੱਲੀਏ, ਦਾਦਾ ਜੀ ਤੇ ਤੁਹਾਡੀ?
ਦੇਖੋ ਜੀ, ਦਾਦਾ ਜੀ ਦੇ ਵੇਲੇ ਵੀ ਬਹੁਤ ਵਧੀਆ ਰਹੇ, ਅੱਗੇ ਅਸੀਂ ਭਰਾ ਭਰਾ ਬਹੁਤ ਵਧੀਆ ਰਹੇ। ਇਹ ਭਰਾ ਭਰਾ ਵੀ ਅੱਗੇ ਬਹੁਤ ਵਧੀਆ ਨੇ। ਸਾਡੇ ਜਿਹੜੇ ਪੋਤੇ ਨੇ, ਉਹ ਕਹਿੰਦੇ ਨੇ ਅਸੀਂ ਇਸੇ ਤਰ੍ਹਾਂ ਹੀ ਬੱਸ ਤੇ ਚੜ੍ਹ ਕੇ ਮਿਲਣ ਫੇਰ ਵੀ ਇਵੇਂ ਆਇਆ ਕਰਨਾ ਹੈ। ਹੁਣ ਸਾਨੂੰ ਮੰਮੀ ਜੀ, ਤੁਸੀਂ ਸਾਨੂੰ ਬੱਸ ਤੇ ਚੜ੍ਹਾ ਦਿਓ, ਅਸੀਂ ਇਹਨੂੰ ਤਾਊ ਜੀ ਨੂੰ ਜ਼ਰੂਰ ਮਿਲਣ ਆਇਆ ਕਰਨਾ ਪਟਿਆਲੇ। ਜੀ। ਇਹ ਸਾਡੀ ਬਹੁਤ ਵਧੀਆ ਇਹਨਾਂ ਨਾਲ ਬਣਦੀ ਹੈ ਤੇ ਲਾਈਫ ਹੈ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਤੇ ਪ੍ਰਮਾਤਮਾ ਦੇ ਅੱਗੇ ਸ਼ੁਕਰਗੁਜ਼ਾਰ ਆ ਕਿ ਜਿਹੜੇ ਇਹ ਰਿਸ਼ਤੇ ਹੈ, ਰੂਹ ਦੇ ਰਿਸ਼ਤੇ ਹੈ ਜਾਂ ਖੂਨ ਦੇ ਰਿਸ਼ਤੇ, ਇਸੇ ਤਰ੍ਹਾਂ ਬਣੇ ਰਹਿਣ। ਸੋ ਸਾਨੂੰ ਦੋ ਘਰਾਂ ਦੀ ਆਪਸ਼ਨ ਮਿਲੀ ਹੋਈ ਹੈ ਤੇ ਤਾਇਆ ਜੀ ਹੁਣਾਂ ਨੇ ਕਿਹਾ ਸੀ ਕਿ ਜਦੋਂ ਮਰਜ਼ੀ ਆ ਜਿਓ, ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਮਿਲਣਗੇ। ਤੇ ਅਸੀਂ ਕਈ ਵਾਰੀ ਲੇਟ ਵੀ ਹੋ ਜਾਂਦੇ ਆਉਣ ਲਈ ਤੇ ਸਾਨੂੰ ਦਰਵਾਜ਼ੇ ਖੁੱਲ੍ਹੇ ਮਿਲਦੇ ਆ। ਆਸ ਹੈ ਕਿ ਇਸੇ ਤਰ੍ਹਾਂ ਸਾਡੇ ਜਿਹੜੇ ਬੱਚੇ ਆ, ਇਹ ਵੀ ਇਸੇ ਤਰ੍ਹਾਂ ਇਸ ਭਾਈਚਾਰੇ ਨੂੰ, ਜਿਹੜਾ ਭਰਾਬੰਦੀ ਨੂੰ ਏਦਾਂ ਹੀ ਕਾਇਮ ਰੱਖਣਗੇ। ਸੋ ਬਹੁਤ ਬਹੁਤ ਤਾਇਆ ਜੀ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਜਦੋਂ ਮਰਜ਼ੀ ਤੁਸੀਂ ਆ ਜਾਓ, ਇਹ ਤੁਹਾਨੂੰ ਇੱਥੇ ਕਦੀ ਵੀ ਤੁਹਾਨੂੰ ਫਰਕ ਨਹੀਂ ਦਿਸੇਗਾ। ਭਾਵੇਂ ਅੱਧੀ ਰਾਤ ਆਓ, ਭਾਵੇਂ ਸਵੇਰੇ ਆਓ, ਤੁਹਾਨੂੰ ਇਸੇ ਤਰ੍ਹਾਂ ਹੀ ਘਰ ਵਿੱਚ ਇਹ ਆਂਦਿਆਂ ਸੌਣ ਸਹੇਲੀ ਮਿਲੇਗੀ।
ਜੀ ਜੀ।
ਤੁਹਾਨੂੰ ਬਿਲਕੁਲ ਫਰਕ ਨਹੀਂ ਦਿਸੇਗਾ ਜੀ।
ਜੀ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।